ਜਾਣਕਾਰੀ haryana ਦੇ gurugram ਤੋਂ ਸਾਹਮਣੇ ਆਈ ਹੈ। ਨੂੰਹ ਪੁਲਿਸ ਨੇ ਇੱਕ ਵਕੀਲ ਨੂੰ ਇਸ ਦੋਸ਼ ਉੱਤੇ ਗ੍ਰਿਫਤਾਰ ਕੀਤਾ ਹੈ ਕਿ ਉਹ ਜਾਸੂਸੀ ਕਰ ਰਿਹਾ ਸੀ ਤੇ pakistan ਦੀ ਖੁਫੀਆ ਏਜੰਸੀ ISI ਨੂੰ ਜਾਣਕਾਰੀ ਭੇਜਦਾ ਸੀ। ਇਸ ਸਾਲ ਮੇਵਾਤ ਖੇਤਰ ਦੇ ਵਿੱਚ ਕਥਿਤ ਪਾਕਿਸਤਾਨੀ ਜਾਸੂਸੀ ਦਾ ਇਹ ਤੀਜਾ ਮਾਮਲਾ ਸਾਹਮਣੇ ਆਇਆ। ਪੁਲਿਸ ਦੇ ਅਨੁਸਾਰ ਗ੍ਰਿਫਤਾਰ ਵਕੀਲ ਦਾ ਨਾਮ ਰਿਜਵਾਨ ਹੈ, ਜੋ ਨੂੰਹ ਦੇ ਖਰਖਾਦੀ ਪਿੰਡ ਦਾ ਰਹਿਣ ਵਾਲਾ ਹੈ ਤੇ gurugram ਦੀ ਅਦਾਲਤ ਵਿੱਚ ਵਕਾਲਤ ਕਰ ਰਿਹਾ ਸੀ। ਉਸ ਨੂੰ 2 ਦਿਨ ਪਹਿਲਾਂ ਪੁੱਛਗਿੱਛ ਦੇ ਲਈ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤੇ ਹੁਣ ਉਸ ਦੇ ਵਿਰੁੱਧ ਟਰੂ ਸਦਰ ਥਾਣੇ ਦੇ ਵਿੱਚ ਕੇਸ ਦਰਜ ਹੋਣ ਤੋਂ ਬਾਅਦ ਅਧਿਕਾਰਤ ਤੌਰ ਦੇ ਉੱਤੇ ਗ੍ਰਿਫਤਾਰ ਉਸ ਨੂੰ ਕਰ ਲਿਆ ਗਿਆ। ਇੱਕ ਹੋਰ ਵਕੀਲ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਉਸ ਦੀ ਭੂਮਿਕਾ ਦੀ ਜਾਂਚ ਚੱਲ ਰਹੀ ਹੈ। ਜਾਂਚ ਏਜੰਸੀਆਂ ਨੂੰ ਸ਼ੱਕ ਹੈ ਕਿ ਰਿਜਵਾਨ ਨੇ ISI ਨੂੰ ਮਹੱਤਵਪੂਰਨ ਗੁਪਤ ਜਾਣਕਾਰੀ ਮੁਹੱਈਆ ਕਰਵਾਈ ਹੈ ਤੇ ਇੱਕ ਸੀਨੀਅਰ ਅਧਿਕਾਰੀ ਦੇ ਮੁਤਾਬਕ ਰਿਜਵਾਨ ਹਵਾਲਾ ਰਾਹੀਂ pakistan ਦੇ ISI ਹੈਂਡਲਰਾਂ ਨਾਲ ਜੁੜਿਆ ਹੋਇਆ ਸੀ ਤੇ ਉਹ ਭਾਰਤ ਦੇ ਵਿੱਚ ਕਰੋੜਾਂ ਰੁਪਏ ਲਿਆਉਂਦਾ ਸੀ ਤੇ ਇਹ ਪੈਸਾ ਕਥਿਤ ਤੌਰ ਦੇ ਉੱਤੇ ਅੱਤਵਾਦੀ ਸਰਗਰਮੀਆਂ, ਜਾਸੂਸੀ ਤੇ ਨਸ਼ਿਆਂ ਦੀ ਤਸਕਰੀ ਲਈ ਵਰਤਿਆ ਜਾਂਦਾ ਸੀ।